ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਅਮਰੀਕਾ ਦੇ ਵਿੱਚ ਪੰਜਾਬ ਤੋਂ ਡੰਕੀ ਰੂਟ ਰਾਹੀਂ ਵਿਦੇਸ਼ ਭੇਜਣ ਵਾਲਾ ਮੁੱਖ ਮੁਲਜ਼ਮ ਪੁਲਿਸ ਨੇ ਕਾਬੂ ਕਰ ਲਿਆ। ਇਹ ਮੁਲਜ਼ਮ ਕੌਣ ਸੀ, ਉਹਦੇ ਬਾਰੇ ਗੱਲ ਕਰਾਂਗੇ। ਨਾਲ ਹੀ ਗੱਲ ਕਰਨੀ ਹੈ, ਅੱਜ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ, ਪ੍ਰਦਰਸ਼ਨ ਕਰਨ ਦਾ ਕਾਰਨ ਕੀ ਸੀ, ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਸੀਐਮ ਭਗਵੰਤ ਮਾਨ ਹੋਣਾ ਦੇ ਵੱਲੋਂ ਕਰਨਲ ਦੇ ਪਰਿਵਾਰ ਨੂੰ ਇੱਕ ਭਰੋਸਾ ਦਿੱਤਾ ਗਿਆ ਹੈ ਔਰ ਅੱਜ ਸ਼ਾਮ ਤੱਕ ਬਹੁਤ ਕੁਝ ਵੱਡਾ ਹੋਣ ਵਾਲਾ ਹੈ। ਸੋ ਇਹਨਾਂ ਤਮਾਮ ਗੱਲਾਂ ਦੇ ਉੱਤੇ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪਿਛਲੇ ਸਮਿਆਂ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਪੂਰੀ ਦੁਨੀਆ ਤੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਆਏ ਹੋਏ ਲੋਕਾਂ ਦੇ ਖਿਲਾਫ ਸਖਤ ਕਾਰਵਾਈਆਂ ਕੀਤੀਆਂ ਗਈਆਂ, ਉਹਨਾਂ ਨੂੰ ਡਿਪੋਰਟ ਕੀਤਾ ਗਿਆ, ਜਿਹਦੇ ਵਿੱਚ ਛੇ ਸੌ ਛੱਤੀ ਲੋਕ ਭਾਰਤੀ ਵੀ ਮੌਜੂਦ ਸੀ, ਜਿਨ੍ਹਾਂ ਨੂੰ ਭਾਰਤ ਦੇ ਵਿੱਚ ਅਮਰੀਕਾ ਦੇ ਵੱਲੋਂ ਡਿਪੋਰਟ ਕੀਤਾ ਗਿਆ। ਸੋ ਇਹਨਾਂ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਭੇਜ ਕੌਣ ਰਿਹਾ ਸੀ, ਇਹ ਬਹੁਤ ਵੱਡਾ ਸਵਾਲ ਸੀ ਕਿ ਕਿਹੜੇ ਉਹ ਫਰਾਡ ਏਜੰਟ ਨੇ ਜਿਨ੍ਹਾਂ ਦੇ ਵੱਲੋਂ ਇਹਨਾਂ ਲੋਕਾਂ ਨੂੰ ਝਾਂਸਾ ਦੇ ਕੇ ਵੱਧ ਪੈਸੇ ਲੈ ਕੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਭੇਜਿਆ ਜਾਂਦਾ ਔਰ ਇਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾਂਦਾ। ਸੋ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ, ਐਨ ਆਈ ਏ ਦੇ ਵੱਲੋਂ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ। ਪੱਛਮੀ ਦਿੱਲੀ ਦੇ ਤਿਲਕ ਨਗਰ ਦੇ ਰਹਿਣ ਵਾਲੇ ਗਗਨਦੀਪ ਸਿੰਘ ਉਰਫ ਗੋਲਡੀ ਨੂੰ ਗ੍ਰਿਫਤਾਰ ਕੀਤਾ ਪੁਲਿਸ ਨੇ। ਗੋਲਡੀ ਉਹ ਵਿਅਕਤੀ ਹੈ ਜਿਹਦੇ ਵੱਲੋਂ ਤਰਨ ਤਾਰਨ ਦੇ ਇੱਕ ਨੌਜਵਾਨ ਨੂੰ ਅਮਰੀਕਾ ਭੇਜਣ ਦਾ ਝਾਂਸਾ ਦੇ ਕੇ ਪੰਤਾਲੀ ਲੱਖ ਰੁਪਈਆ ਉਹਦੇ ਤੋਂ ਲਿਆ ਗਿਆ ਸੀ ਔਰ ਉਹਨੂੰ ਅਮਰੀਕਾ ਭੇਜਿਆ ਗਿਆ। ਅਮਰੀਕਾ ਭੇਜਣ ਦਾ ਹਾਲਾਂਕਿ ਪਹਿਲਾਂ ਕਿਹਾ ਗਿਆ ਸੀ ਕਿ ਸਿੱਧਾ ਅਮਰੀਕਾ ਭੇਜਿਆ ਜਾਏਗਾ, ਪਰ ਉਸ ਨੂੰ ਪਹਿਲਾਂ ਫਿਰ ਸਪੇਨ ਭੇਜਿਆ ਗਿਆ। ਸਪੇਨ ਤੋਂ ਬਾਅਦ ਉਹਨੂੰ ਕਈ ਕੰਟਰੀਆਂ ਤੋਂ ਹੁੰਦੇ ਹੋਏ ਉਹਨੂੰ ਫਿਰ ਭੇਜਿਆ ਅਮਰੀਕਾ। ਅਮਰੀਕਾ ਉਹ ਕੁਛ ਕੁ ਦਿਨ ਰਿਹਾ ਸੀ, ਉਸ ਤੋਂ ਬਾਅਦ ਅਮਰੀਕੀ ਸਰਕਾਰ ਨੇ ਲੋਕਾਂ ਨੂੰ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਔਰ ਡਿਪੋਰਟ ਹੋਣ ਤੋਂ ਬਾਅਦ ਉਹ ਵੀ ਨੌਜਵਾਨ ਪੰਜਾਬ ਆਇਆ। ਤਰਨ ਤਾਰਨ ਦਾ ਰਹਿਣ ਵਾਲਾ ਇਹ ਨੌਜਵਾਨ ਸੀ ਔਰ ਉਸ ਨੌਜਵਾਨ ਨੇ ਫਿਰ ਪੁਲਿਸ ਨੂੰ ਜਾਣਕਾਰੀ ਦਿੱਤੀ ਕਿ ਗਗਨਦੀਪ ਨਾਮ ਦਾ ਇਹ ਵਿਅਕਤੀ ਜਿਹੜਾ ਦਿੱਲੀ ਦੇ ਵਿੱਚ ਰਹਿੰਦਾ, ਮੇਰੇ ਨਾਲ ਇਹਨੇ ਆਹ ਵਾਲਾ ਵਾਅਦਾ ਕੀਤਾ ਸੀ। ਹਾਲਾਂਕਿ ਗਗਨ ਉਹ ਵਿਅਕਤੀ ਹੈ, ਗੋਲਡੀ ਉਹ ਵਿਅਕਤੀ ਹੈ ਜਿਹਦੇ ਜਿਹਨੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਭੇਜਿਆ ਸੀ। ਜਦੋਂ ਇਸ ਨੌਜਵਾਨ ਨੇ ਪੰਜਾਬ ਪੁਲਿਸ ਨੂੰ ਇਸ ਦੇ ਬਾਰੇ ਜਾਣਕਾਰੀ ਦਿੱਤੀ ਤੇ ਪੰਜਾਬ ਪੁਲਿਸ ਨੇ ਇਹਦੇ ਤੇ ਮਾਮਲਾ ਦਰਜ ਕੀਤਾ ਔਰ ਇਸ ਤੋਂ ਬਾਅਦ ਇਹ ਮਾਮਲਾ ਜਿਹੜਾ ਸੀਗਾ ਉਹ ਐਨ ਆਈ ਏ ਨੇ ਆਪਣੇ ਹੱਥ ਦੇ ਵਿੱਚ ਲੈ ਲਿਆ ਸੀ ਔਰ ਐਨ ਆਈ ਏ ਇਹਦੇ ਉੱਤੇ ਕਾਰਵਾਈ ਕਰ ਰਿਹਾ ਸੀ ਔਰ ਐਨ ਆਈ ਏ ਦੇ ਵੱਲੋਂ ਹੀ ਬੀਤੇ ਕੱਲ੍ਹ ਯਾਨੀ ਕਿ ਐਤਵਾਰ ਨੂੰ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਗ੍ਰਿਫਤਾਰ ਕਰਕੇ ਹੁਣ ਇਹਦੇ ਤੋਂ ਹੋਰ ਵੀ ਲੋਕਾਂ ਦੇ ਬਾਰੇ ਜਾਣਕਾਰੀ ਐਨ ਆਈ ਏ ਦੇ ਵੱਲੋਂ ਲਈ ਜਾਏਗੀ ਕਿ ਹੋਰ ਇਹਦੇ ਨਾਲ ਕਿਹੜੇ-ਕਿਹੜੇ ਲੋਕ ਜੁੜੇ ਹੋਏ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਆਏ ਸੀ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਜੇਕਰ ਆ ਕੇ ਸਾਨੂੰ ਦੱਸੋਗੇ ਕਿ ਕਿਸ ਵਿਅਕਤੀ ਦੇ ਵੱਲੋਂ ਕੀ ਕਹਿ ਕੇ ਤੁਹਾਨੂੰ ਕਿੰਨੇ ਪੈਸੇ ਲਏ ਗਏ ਨੇ, ਜੇ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਸਾਰੀ ਗੱਲ ਕਰੋਗੇ ਤੇ ਇਨਸਾਫ ਜ਼ਰੂਰ ਮਿਲੇਗਾ। ਸੋ ਉਹਦੇ ਵਿੱਚ ਇੱਕ ਕੜੀ ਜਿਹੜੀ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ, ਉਹ ਐਨ ਆਈ ਏ ਨੂੰ ਵੱਡੀ ਕਾਮਯਾਬੀ ਮਿਲੀ ਹੈ। ਹੋ ਸਕਦਾ ਹੈ ਕਿ ਜਿਹੜਾ ਵਿਅਕਤੀ ਹੁਣ ਗੋਲਡੀ ਗ੍ਰਿਫਤਾਰ ਕੀਤਾ ਗਿਆ, ਉਹਦੇ ਮਾਧਿਅਮ ਦੇ ਨਾਲ ਹੋਰ ਵੀ ਬਹੁਤ ਸਾਰੇ ਉਹਦੇ ਐਸੇ ਪਾਰਟਨਰ ਹੋਣਗੇ, ਐਸੇ ਏਜੰਟ ਹੋਣਗੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਲੋਕਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਡੰਕੀ ਰੂਟ ਰਾਹੀਂ ਬਾਹਰ ਭੇਜਦੇ ਸੀ। ਡੰਕੀ ਇੰਗਲਿਸ਼ ਦਾ ਸ਼ਬਦ ਹੈ, ਜੇ ਤੁਸੀਂ ਉਹਦਾ ਪੰਜਾਬੀ ਜਾਂ ਹਿੰਦੀ ਮਤਲਬ ਕੱਢੋ ਤੇ ਗਧਾ ਜਾਂ ਖੋਤਾ ਕਿਹਾ ਜਾਂਦਾ। ਮਤਲਬ ਕਿ ਇੰਨੇ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਭੇਜਿਆ ਜਾਂਦਾ ਸੀ, ਡਿਪੋਰਟ ਉਧਰ ਭੇਜਿਆ ਜਾਂਦਾ ਸੀ ਡੰਕੀ ਰੂਟ ਦੇ ਰਾਹੀਂ। ਮਤਲਬ ਕਿ ਉਹਨਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਚਾਲੀ ਪੰਜਾਹ ਲੱਖ ਰੁਪਈਆ ਲੈ ਕੇ ਉਹਨਾਂ ਵਿਅਕਤੀਆਂ ਦੀ ਜਾਨ ਨੂੰ ਪਹਿਲਾਂ ਜੋਖਮ ਦੇ ਵਿੱਚ ਪਾਇਆ ਜਾਂਦਾ ਸੀ ਔਰ ਉਹਨਾਂ ਨੂੰ ਵਿਦੇਸ਼ ਭੇਜਿਆ ਜਾਂਦਾ ਸੀ ਔਰ ਕਿਹਾ ਇਹ ਜਾਂਦਾ ਸੀ ਕਿ ਸਿੱਧਾ ਤੁਹਾਨੂੰ ਅਮਰੀਕਾ ਲਾਇਆ ਜਾਏਗਾ। ਹਾਲਾਂਕਿ ਬਹੁਤ ਸਾਰੇ ਨੌਜਵਾਨ ਪੰਜਾਬ ਦੇ ਐਸੇ ਸੀ ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਪੰਜਾਬ ਤੋਂ ਸਾਨੂੰ ਦਿੱਲੀ, ਦਿੱਲੀ ਤੋਂ ਫਿਰ ਸਾਨੂੰ ਦੁਬਈ ਭੇਜਿਆ ਗਿਆ, ਦੁਬਈ ਤੋਂ ਬਾਅਦ ਫਿਰ ਸਾਨੂੰ ਅੱਗੇ ਉਹਨਾਂ ਨੇ ਹੋਰ ਕੰਟਰੀਆਂ ਦੇ ਵਿੱਚ ਭੇਜਿਆ ਜਾਂ ਸਪੇਨ ਭੇਜਿਆ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਭੇਜਿਆ। ਸੋ ਇਹ ਗੱਲਾਂ ਹੁਣ ਸਾਹਮਣੇ ਨਿਕਲ ਕੇ ਜ਼ਰੂਰ ਸਾਹਮਣੇ ਆ ਰਹੀਆਂ ਨੇ, ਪਰ ਹੁਣ ਇੱਕ ਵੱਡਾ ਮਗਰਮੱਛ, ਇਹ ਮੱਛੀ ਨਹੀਂ ਹੈ, ਇਹ ਮਗਰਮੱਛ ਹੈ ਜਿਹੜਾ ਐਨ ਆਈ ਏ ਦੇ ਹੱਥ ਲੱਗਾ ਹੈ। ਸੋ ਉਮੀਦ ਹੈ ਕਿ ਇਹਦੇ ਮਾਧਿਅਮ ਦੇ ਨਾਲ ਹੋਰ ਵੀ ਬਹੁਤ ਸਾਰੇ ਇਸ ਖੇਡ ਦੇ ਵਿੱਚ ਖੇਡਣ ਵਾਲੇ ਖਿਡਾਰੀ ਜਿਹੜੇ ਨੇ ਉਹ ਪੁਲਿਸ ਦੇ ਹੱਥ ਲੱਗਣਗੇ, ਕਿਉਂਕਿ ਵੱਡੀ ਗਿਣਤੀ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਨਹੀਂ, ਇਹਨਾਂ ਗੈਰ ਕਾਨੂੰਨੀ ਏਜੰਟਾਂ ਦੀ ਦੁਬਈ ਦੇ ਵਿੱਚ ਬੈਠੀ ਹੈ, ਕਿਉਂਕਿ ਜਿੰਨੇ ਵੀ ਨੌਜਵਾਨ ਡੰਕੀ ਰੂਟ ਰਾਹੀਂ ਜ਼ਿਆਦਾਤਰ ਲੋਕ ਜਿਹੜੇ ਜਾਂਦੇ ਨੇ ਵਿਦੇਸ਼, ਉਹਨਾਂ ਨੂੰ ਦੁਬਈ ਤੋਂ ਫਿਰ ਅੱਗੇ ਕਿਹੜੇ-ਕਿਹੜੇ ਰੂਟ ਤੇ ਕੱਢਣਾ ਉਸ ਤਰੀਕੇ ਦੇ ਨਾਲ ਭੇਜਿਆ ਜਾਂਦਾ ਸੀ। ਸੋ ਹੁਣ ਇੱਕ ਉਮੀਦ ਦੀ ਕਿਰਨ ਜਿਹੜੀ ਹੈ ਜ਼ਰੂਰ ਜਾਗੀ ਹੈ ਕਿ ਐਨ ਆਈ ਏ ਦੇ ਵੱਲੋਂ ਜਿਹੜੀ ਐਡੀ ਵੱਡੀ ਕਾਰਵਾਈ ਕੀਤੀ ਗਈ ਹੈ, ਉਸ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੇ ਲੋਕ ਡਿਪੋਰਟ ਹੋ ਕੇ ਭਾਰਤ ਆਏ ਨੇ ਉਹਨਾਂ ਦੇ ਮਾਮਲਿਆਂ ਦੇ ਵਿੱਚ ਵੀ ਇਨਸਾਫ ਜਿਹੜਾ ਮਿਲਦਾ ਹੋਇਆ ਨਜ਼ਰ ਆਏਗਾ। ਸੀਐਮ ਭਗਵੰਤ ਮਾਨ ਅਕਸਰ ਜਦੋਂ ਕੋਈ ਗੱਲ ਕਰਦੇ ਨੇ, ਕਿਸੇ ਦੇ ਉੱਪਰ ਤੰਜ ਕੱਸਦੇ ਨੇ ਤੇ ਇੱਕ ਉਹਨਾਂ ਦੇ ਅੰਦਰ ਇੱਕ ਗੁਣ ਹੈ ਕਿ ਉਹ ਸਟਾਇਰ ਬਹੁਤ ਤਕੜਾ ਮਾਰਦੇ ਨੇ। ਸੋ ਇੱਕ ਮੀਡੀਆ ਅਦਾਰੇ ਦੇ ਨਾਲ ਗੱਲਬਾਤ ਕਰ ਰਹੇ ਸੀ ਸੀਐਮ ਭਗਵੰਤ ਮਾਨ ਔਰ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਰਾਹੁਲ ਗਾਂਧੀ ਦੇ ਬਾਰੇ ਕੀ ਕਹਿਣਾ ਚਾਹੋਗੇ। ਸੀਐਮ ਭਗਵੰਤ ਮਾਨ ਹੁਣਾਂ ਨੇ ਕਈ ਤੰਜ ਕੱਸੇ ਰਾਹੁਲ ਗਾਂਧੀ ਦੇ ਉੱਪਰ ਔਰ ਰਾਹੁਲ ਗਾਂਧੀ ਦੇ ਉੱਪਰ ਤੰਜ ਕੱਸਦੇ ਉਹਨਾਂ ਨੇ ਕਿਹਾ ਕਿ ਯਾਰ ਉਹ ਬੰਦਾ ਰਾਜਨੀਤੀ ਦੇ ਲਈ ਬਣਿਆ ਹੀ ਨਹੀਂ ਹੈ, ਉਸ ਬੰਦੇ ਦੇ ਵਿੱਚ ਭਗਵਾਨ ਨੇ ਗੁਣ ਹੀ ਨਹੀਂ ਪਾਇਆ ਰਾਜਨੀਤੀ ਵਾਲਾ, ਪਰ ਕਾਂਗਰਸ ਪਾਰਟੀ ਔਰ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹ ਬਾਰ-ਬਾਰ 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 ਉਹਨਾਂ ਤੋਂ ਰਾਜਨੀਤੀ ਕਰਾ ਰਿਹਾ। ਔਰ ਰਾਹੁਲ ਗਾਂਧੀ ਵੀ ਕਹਿੰਦੇ ਕਿ ਹੁਣ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਯਾਰ ਮੈਨੂੰ ਕਿੱਥੇ ਫਸਾ ਦਿੱਤਾ, ਵੀ ਇਹ ਮੇਰੇ ਕਰਨ ਵਾਲਾ ਕੰਮ ਨਹੀਂ ਸੀ। ਉਹ ਕਹਿੰਦੇ ਕਿ ਇਹ ਇਹ ਕੋਈ ਇਹ ਵਾਲੀ ਉਪਾਧੀ ਥੋੜ੍ਹਾ ਹੈ ਰਾਜਨੀਤੀ ਵੀ ਪਹਿਲਾਂ ਤੁਹਾਡੇ ਪਿਤਾ ਕਰਦੇ ਸੀ ਤੇ ਤੁਸੀਂ ਵੀ ਹੁਣ ਆ ਕੇ ਉਹਦੇ ਉੱਤੇ ਬੈਠ ਜਾਓ। ਕਹਿੰਦੇ ਐਸਾ ਨਹੀਂ ਹੈ ਕਿ ਇਹ ਪਿਤਾ ਦੀ ਜਗੀਰ ਨਹੀਂ ਹੈ ਕਿ ਉਹਦੇ ਉੱਤੇ ਆ ਕੇ ਬੇਟਾ ਬੈਠੇਗਾ ਤੇ ਬੇਟਾ ਵੀ ਰਾਜ ਕਰੇਗਾ। ਉਹ ਕਹਿੰਦੇ ਕਿ ਇਹ ਰਾਜਨੀਤੀ ਜਿਹੜੀ ਉਹਨਾਂ ਨੂੰ ਛੱਡ ਦੇਣੀ ਚਾਹੀਦੀ, ਉਹਨਾਂ ਦੇ ਲਈ ਰਾਜਨੀਤੀ ਬਣੀ ਨਹੀਂ, ਭਗਵਾਨ ਨੇ ਗੁਣ ਹੀ ਨਹੀਂ ਪਾਇਆ ਉਹਨਾਂ ਦੇ ਅੰਦਰ। ਔਰ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਬਹੁਤ ਸਾਰੇ ਲੋਕ ਸਭਾ ਦੇ ਐਸੇ ਵਿਸ਼ੇਸ਼ ਸੱਤਰ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਦੇਸ਼ ਦੇ ਲਈ ਬਹੁਤ ਵੱਡੇ ਵੱਡੇ ਫੈਸਲੇ ਲਏ ਜਾਣੇ ਹੁੰਦੇ ਨੇ, ਬਹੁਤ ਵੱਡੇ ਵੱਡੇ ਬਿੱਲ ਪਾਸ ਹੋਣੇ ਹੁੰਦੇ ਨੇ। ਕਹਿੰਦੇ ਉਹਨਾਂ ਮੌਕਿਆਂ ਦੇ ਉੱਤੇ ਰਾਹੁਲ ਗਾਂਧੀ ਕਿੱਥੇ ਹੁੰਦੇ ਨੇ? ਉਹ ਆਪਣੇ ਨਾਨਾ ਨਾਨੀ ਦੇ ਕੋਲ, ਮਾਮਿਆਂ ਦੇ ਕੋਲ, ਉਹ ਕਹਿੰਦੇ ਇਟਲੀ ਚਲ ਜਾਂਦੇ ਆ ਘੁੰਮਣ ਲਈ ਜਾਂ ਫਿਰ ਉਹ ਅਮਰੀਕਾ ਚਲ ਗਏ ਹੁੰਦੇ ਆ। ਸੋ ਉਹ ਸੀਰੀਅਸ ਨਹੀਂ ਕਹਿੰਦੇ ਇਸ ਕੰਮ ਦੇ ਵਿੱਚ ਨਜ਼ਰ ਆ ਰਹੇ। ਔਰ ਉਹਨਾਂ ਨੇ ਇਸ ਮੌਕੇ ਦੇ ਉੱਤੇ ਕਿਹਾ ਕਿ ਕਹਿੰਦੇ ਕਿ ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ, ਤੁਸੀਂ ਇਹ ਮੰਨ ਕੇ ਚੱਲੋ, ਕਹਿੰਦੇ ਕਿ ਸ਼੍ਰੀ ਹਰੀਕੋਟਾ ਤੋਂ ਜਿਹੜਾ ਚੰਦਰਯਾਨ ਹੈ ਉਹ ਲਾਂਚ ਹੋ ਗਿਆ, ਪਰ ਕਾਂਗਰਸ ਪਾਰਟੀ ਤੋਂ ਰਾਹੁਲ ਗਾਂਧੀ ਨਹੀਂ ਲਾਂਚ ਹੋ ਰਿਹਾ। ਮਤਲਬ ਕਈ ਵੱਡੇ ਵੱਡੇ ਤੰਜ ਜਿਹੜੇ ਉਹ ਕੱਸੇ ਰਾਹੁਲ ਗਾਂਧੀ ਹੁਣਾਂ ਦੇ ਉੱਪਰ ਸੀਐਮ ਭਗਵੰਤ ਮਾਨ ਹੁਣਾਂ ਨੇ, ਕਾਂਗਰਸ ਪਾਰਟੀ ਦੇ ਵੱਲੋਂ ਉਹਦਾ ਸਖਤ ਜਵਾਬ ਦੇਣਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਕਿ ਇਦਾਂ ਸੀਐਮ ਭਗਵੰਤ ਮਾਨ, ਇਹ ਆਪ ਦੀ ਭਾਸ਼ਾ ਨਹੀਂ ਉਹਨਾਂ ਦੀ, ਇਹ ਤਾਂ ਭਾਜਪਾ ਦੀ ਟਰੋਲ ਆਰਮੀ ਦਾ ਹਿੱਸਾ ਬਣ ਗਏ ਸ੍ਰੀ ਸੀਐਮ ਭਗਵੰਤ ਮਾਨ। ਜਿੱਦਾਂ ਭਾਜਪਾ ਦੀ ਟਰੋਲ ਆਰਮੀ ਦਾ ਇੱਕ ਉਹ ਇੱਕ ਏਜੰਡਾ ਹੈ ਕਿ ਰਾਹੁਲ ਗਾਂਧੀ ਨੂੰ ਨਿੰਦਣਾ ਹੈ, ਰਾਹੁਲ ਗਾਂਧੀ ਦੇ ਖਿਲਾਫ ਹੀ ਮੁਹਿੰਮਾਂ ਚਲਾਉਣੀਆਂ ਨੇ, ਕਹਿੰਦੇ ਸੀਐਮ ਭਗਵੰਤ ਮਾਨ ਵੀ ਭਾਜਪਾ ਦੀ ਟਰੋ ਟਰੋਲ ਆਦਮੀ ਦੇ ਆਰਮੀ ਦੇ ਹਿੱਸਾ ਬਣ ਗਏ ਨੇ ਔਰ ਇਸ ਕਰਕੇ ਇਹਨਾਂ ਦੇ ਵੱਲੋਂ ਵੀ ਉਹੀ ਗੱਲਾਂ ਹੋਣ ਜੋ ਭਾਜਪਾ ਦੇ ਵੱਲੋਂ। ਹਾਲਾਂਕਿ ਉਹਨਾਂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਜੋ ਅਮਿਤ ਸ਼ਾਹ ਕਹਿ ਕੇ ਭੇਜਦੇ ਨੇ ਸੀਐਮ ਭਗਵੰਤ ਮਾਨ ਨੂੰ, ਫਿਰ ਸੀਐਮ ਭਗਵੰਤ ਮਾਨ ਉਹੀ ਕੁਛ ਕਰਦੇ ਨੇ। ਭਾਜਪਾ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ, ਮਾਫ ਕਰਨਾ, ਕਾਂਗਰਸ ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਸੀਐਮ ਭਗਵੰਤ ਮਾਨ ਦੇ ਉੱਪਰ ਲਗਾਏ ਜਾ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੇ ਉੱਪਰ ਕੀ ਗੱਲ ਕਰਦੇ ਹੋ ਰਾਹੁਲ ਗਾਂਧੀ ਦੇ ਉੱਪਰ, ਉਹਨਾਂ ਨੇ ਤਾਂ ਇੱਕ ਭਾਰਤ ਜੋੜੋ ਯਾਤਰਾ ਕੀਤੀ ਇੰਨੀ ਲੰਬੀ, ਤੁਸੀਂ ਉਹਨਾਂ ਦੀ ਕੀ ਗੱਲ ਕਰਦੇ ਹੋ, ਤਾਂ ਗਰੀਬਾਂ ਦੇ ਮਸੀਹਾ ਨੇ, ਗਰੀਬਾਂ ਦੇ ਲਈ ਕੰਮ ਕਰਦੇ ਨੇ, ਉਹ ਸੰਵਿਧਾਨ ਦੀ ਰੱਖਿਆ ਦੇ ਲਈ ਲੜਾਈ ਲੜ ਰਹੇ ਨੇ। ਸੋ ਕਾਂਗਰਸ ਪਾਰਟੀ ਦੇ ਵੱਲੋਂ ਵੀ ਬੜੇ ਵੱਡੇ ਵੱਡੇ ਇਲਜ਼ਾਮ ਸੀਐਮ ਭਗਵੰਤ ਮਾਨ ਦੇ ਉੱਪਰ ਲਗਾਉਣੇ ਸ਼ੁਰੂ ਕਰ ਦਿੱਤੇ, ਪਰ ਸੀਐਮ ਭਗਵੰਤ ਮਾਨ ਦਾ ਉਹ ਬਿਆਨ ਕਿ ਸ਼੍ਰੀ ਹਰੀਕੋਟਾ ਤੋਂ ਚੰਦਰਯਾਨ ਤਾਂ ਲਾਂਚ ਹੋ ਗਿਆ ਪਰ ਕਾਂਗਰਸ ਤੋਂ ਅਜੇ ਤੱਕ ਰਾਹੁਲ ਗਾਂਧੀ ਲਾਂਚ ਨਹੀਂ ਹੋਇਆ। ਸੋ ਇਹ ਬਿਆਨ ਜਿਹੜਾ ਹੈ ਪੂਰੀ ਪੂਰੇ ਭਾਰਤ ਦੇ ਵਿੱਚ ਇਸ ਟਾਈਮ ਇਹ ਬਿਆਨ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਔਰ ਵੱਖ-ਵੱਖ ਚੈਨਲਸ ਦੇ ਮਾਧਿਅਮ ਦੇ ਨਾਲ ਜਾਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਤੁਸੀਂ ਇਸ ਬਿਆਨ ਨੂੰ ਪੜ੍ਹ ਸਕਦੇ ਹੋ, ਦੇਖ ਸਕਦੇ ਹੋ। ਪਰ ਇਸ ਟਾਈਮ ਹੁਣ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਆਮੋ ਸਾਹਮਣੇ ਨਜ਼ਰ ਆ ਰਹੀਆਂ ਨੇ ਇਸ ਬਿਆਨ ਨੂੰ ਲੈ ਕੇ। ਸਵੇਰੇ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਅੱਜ ਕਰਨਲ ਬਾਠ ਦਾ ਪਰਿਵਾਰ ਜਿਹੜਾ ਸੀਐਮ ਭਗਵੰਤ ਮਾਨ ਨੂੰ ਮਿਲਣ ਦੇ ਲਈ ਪਹੁੰਚੇਗਾ। ਸੋ ਅੱਜ ਪਰਿਵਾਰ ਨੇ ਮੁਲਾਕਾਤ ਕੀਤੀ ਸੀਐਮ ਭਗਵੰਤ ਮਾਨ ਦੇ ਨਾਲ। ਸੀਐਮ ਭਗਵੰਤ ਮਾਨ ਦੇ ਨਾਲ ਮੁਲਾਕਾਤ ਕਰਦਿਆਂ ਪਰਿਵਾਰ ਜਦੋਂ ਬਾਹਰ ਆਇਆ, ਪਰਿਵਾਰ ਨੇ ਖੁਸ਼ੀ ਜ਼ਾਹਰ ਕੀਤੀ। ਉਹ ਕਹਿੰਦੇ ਕਿ ਸੀਐਮ ਭਗਵੰਤ ਮਾਨ ਨੇ ਸਾਡੀ ਗੱਲ ਬਹੁਤ ਚੰਗੇ ਤਰੀਕੇ ਦੇ ਨਾਲ ਸੁਣੀ ਹੈ ਔਰ ਮਿਸਿਸ ਬਾਠ ਨੇ ਤਾਂ ਬਾਹਰ ਆ ਕੇ ਵੀ ਕਿਹਾ, ਕਹਿੰਦੇ ਕਿ ਬਾਹਰ ਤੱਕ ਸਾਨੂੰ ਛੱਡਣ ਆਏ ਸੀਐਮ ਭਗਵੰਤ ਮਾਨ ਔਰ ਜਦੋਂ ਮੈਂ ਬਾਹਰ ਆਉਣ ਲੱਗੀ ਤੇ ਮੇਰੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਦੀ ਧੀ ਨੂੰ ਇਨਸਾਫ ਜ਼ਰੂਰ ਮਿਲੇਗਾ, ਤੁਸੀਂ ਇਸ ਚੀਜ਼ ਤੋਂ ਨਿਸ਼ਚਿੰਤ ਹੋ ਜਾਓ, ਜਿਹੜੀ ਵੀ ਬਣਦੀ ਕਾਰਵਾਈ ਹੋਏਗੀ ਉਹਨਾਂ ਅਧਿਕਾਰੀਆਂ ਦੇ ਉੱਪਰ ਹੋਏਗੀ ਜਿਨ੍ਹਾਂ ਨੇ ਧੱਕਾ ਕੀਤਾ, ਪੰਜਾਬ ਦਾ ਮਾਹੌਲ ਮੈਂ ਐਸਾ ਨਹੀਂ ਬਣਨ ਦਿਆਂਗਾ। ਉਹ ਕਹਿੰਦੇ ਕਿ ਨਾਲ ਹੀ ਸੀਐਮ ਭਗਵੰਤ ਮਾਨ ਨੇ ਇਹ ਵੀ ਕਿਹਾ ਕਿ ਵੀਹ ਦਿਨ ਇਸ ਕਰਕੇ ਲੱਗ ਗਏ ਇਸ ਮਾਮਲੇ ਨੂੰ ਕਿਉਂਕਿ ਬਜਟ ਸੈਸ਼ਨ ਸੀ, ਇਸ ਕਰਕੇ ਅਸੀਂ ਵਿਅਸਤ ਸੀਗੇ, ਬੀਜੀ ਸੀਗੇ, ਇਸ ਕਰਕੇ ਇਸ ਮਾਮਲੇ ਦਾ ਕੋਈ ਪੁਖਤਾ ਹੱਲ ਨਹੀਂ ਨਿਕਲ ਸਕਿਆ। ਇਸ ਕਰਕੇ ਉਹਨਾਂ ਨੇ ਵਿਸ਼ਵਾਸ ਦਿਲਾਇਆ ਕਿ ਅੱਜ ਸ਼ਾਮ ਨੂੰ ਪੰਜ ਵਜੇ ਸੀਐਮ ਭਗਵੰਤ ਮਾਨ ਨੇ ਆਪਣੇ ਘਰ ਉੱਚ ਅਧਿਕਾਰੀਆਂ ਦੀ ਬੈਠਕ ਸੱਦ ਲਈ ਹੈ ਔਰ ਪਰਿਵਾਰ ਨੂੰ ਵਿਸ਼ਵਾਸ ਦਿਲਾਇਆ ਸੀਐਮ ਭਗਵੰਤ ਮਾਨ ਨੇ ਕਿ ਛੇ ਵਜੇ ਤੱਕ ਤੁਹਾਨੂੰ ਇਨਸਾਫ ਮਿਲ ਜਾਏਗਾ। ਮਤਲਬ ਅੱਜ ਸ਼ਾਮ ਨੂੰ ਪੰਜ ਵਜੇ ਬੈਠਕ ਸੱਦੀ ਹੈ ਔਰ ਛੇ ਵਜੇ ਤੱਕ ਇਨਸਾਫ ਮਿਲ ਜਾਏਗਾ। ਔਰ ਬਾਹਰ ਆ ਕੇ ਪਰਿਵਾਰ ਨੇ ਕੀ ਕੁਛ ਕਿਹਾ ਤੁਹਾਨੂੰ ਸੁਣਾਉਂਦੇ ਹਾਂ।
जी, सीएम मान साहब ने हमें आश्वासन दिया है कि वो हमारे को जस्टिस देंगे। उन्होंने एज अ मेरे को गाड़ी में छोड़ते हुए मेरे सिर में हाथ रख के बोला कि आपको जस्टिस मिलेगा और आपको पंजाब की बेटी खाली हाथ नहीं जाएगी। और आज उन्होंने, मैंने जो कल मांग करी थी कि पंजाब की बेटी को खाली हाथ ना जाना दिया जाए, उन्होंने आज मुझे आश्वासन दे के भेजा है कि शाम को छः बजे तक इस चीज़ का आप सबको नतीजा मिल जाएगा।
मैम, डिमांड्स क्या क्या की थी आपने?
जी, डिमांड हमारी वही थी कि जो हमारी तीन थी, एफ I R और इनको अरेस्ट किया जाए या इनको ये। दूसरी हमारी ये डिमांड थी कि एस एस पी नानक को पोस्टिंग किया जाए, because ये सारा लॉ एंड ऑर्डर उनका ख़राब किया हुआ था। तीसरी हमारी डिमांड थी कि सी बी आई इंक्वायरी। वो सारी चीज़ें उन्होंने बोला है, हमें आश्वासन दिया है कि हर एक चीज़ हमारे सेटिस्फैक्शन में वो करेंगे। और हमने उनको भी वादा किया है कि जहाँ भी पंजाब में अगर उन्होंने आज जस्टिस दिया तो हम जहाँ भी वो कहेंगे हम उनके साथ खड़े हैं, मगर हम पंजाब को सुधारने के लिए उनके साथ खड़े हैं। जहाँ भी हमारी ज़रूरत पड़ी, सैनिक समेत जितने भी हमारे समय ये है सैनिक संगठन है, वो उनके साथ खड़े हैं पंजाब को एक पीसफुल स्टेट बनाने के लिए।
ਕਿੰਨੇ ਸਾਈਨ ਦਾ ਅ, ਸਮਾਂ ਦਿੱਤਾ ਮੈਮ?
ਜੀ, ਸ਼ਾਮ ਨੂੰ ਛੇ ਵਜੇ। ਔਰ ਮੈਂ ਪਹਿਲੇ ਸਾਰੇ ਮੀਡੀਆ ਦਾ ਵੀ ਵਾਪਸ ਇੱਕ ਵਾਰੀ thanks ਕਰਾਂਗੀ। ਤੁਸੀਂ ਲੋਕਾਂ ਨੇ ਇਸ ਲੜ ਜ- ਜੰਗ ਤੇ ਸਾਡੇ ਨਾਲ ਸਾਥ ਦਿੱਤਾ ਹੈ। ਸਾਰੇ ਮੇਰੇ ਸੈਨਿਕ ਭਰਾ ਜਿਹੜੇ ਉਹਨਾਂ ਨੇ ਮੇਰੇ ਤੇ, ਮੇਰੇ ਅਫਸਰ ਤੋਂ ਵੀ ਪਹਿਲੇ ਇਹ ਮੇਰੇ ਭਰਾ ਹਨ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਹੈ। ਮੈਂ ਪਹਿਲੇ ਆਪਣੇ ਅਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ, ਪ੍ਰਗਟ ਸਿੰਘ ਤੇ ਸੂਬੇਦਾਰ, ਇਹਨਾਂ ਨੇ ਮੇਰਾ ਸਾਥ ਇੱਕ ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਏ ਹਨ। ਪੂਰੀ ਜਥਾ ਕਮੇਟੀਆਂ ਜਿਹੜੀਆਂ ਨੇ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਏ ਹਨ। ਅ- ਅੱਜ ਵੀ ਇਹੀ ਗੱਲ ਕਹੀ ਹੈ, ਅਗਰ ਤੁਹਾਨੂੰ ਇਨਸਾਫ ਨਹੀਂ ਮਿਲਿਆ ਤੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲੇਗਾ, ਅਸੀਂ ਸਾਰੇ ਤੁਹਾਡੇ ਨਾਲ ਹਾਂ।
ਮੈਮ, ਸ਼ਾਮ ਛੇ ਵਜੇ ਤੱਕ ਕਿਹੜੀ ਕਿਹੜੀ ਮੰਗ ਹੈ ਤੁਹਾਡੀ ਮੰਨ ਲਈ?
ਜੀ, ਮੰਗ ਤਾਂ ਮੈਂ ਦੱਸ ਦਿੱਤੀ ਹੈ, ਉਹੀ ਸਾਡੀ ਕੋਈ ਨਵੀਂ ਮੰਗ ਨਹੀਂ ਹੈ, ਉਹੀਓ ਮੰਗ ਹੈ ਜਿਹੜੀ ਪਹਿਲੇ ਵੀ ਦੱਸੀਆਂ ਸੀਗੀਆਂ। ਅਸੀਂ ਹੁਣ ਸ਼ਾਮ ਨੂੰ ਛੇ ਵਜੇ ਤੱਕ ਵੇਟ ਕਰਦੇ ਹਾਂ and I thanks Bhagwant Mann ji to listen to me and ਸਾਡੀ ਅਪੀਲ ਨੂੰ ਜਿਹੜਾ ਉਹਨਾਂ ਨੇ ਐਕਸੈਪਟ ਕੀਤਾ। I am very thankful to him.
Mann ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਹੈ। ਮਾਨ ਸਾਹਿਬ ਦਾ ਮੈਂ ਧੰਨਵਾਦ ਕਰਦਾ। ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ। ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ, ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ। ਸਾਢੇ ਤਿੰਨ ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਹੈ ਐਜ਼ ਏ ਸੀਐਮ ਪੰਜਾਬ, ਤੇ ਉਹਨਾਂ ਨੇ ਦੁੱਖ ਜ਼ਾਹਿਰ ਕੀਤਾ ਤੇ ਸ਼ਾਮ ਨੂੰ ਪੰਜ ਵਜੇ ਉਹਨਾਂ ਨੇ ਮੀਟਿੰਗ ਸੱਦ ਲਈ। ਇੱਥੇ ਡੀਜੀਪੀ ਸਾਰੇ ਬੁਲਾ ਲਏ ਨੇ, ਚੀਫ ਸੈਕਟਰੀ, ਹੋਮ ਸੈਕਟਰੀ। ਕਹਿੰਦੇ ਸ਼ਾਮ ਨੂੰ ਛੇ ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ, ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ, ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ, ਕਿਉਂਕਿ ਸਾਰੇ ਵੀਡੀਓਜ਼ ਵੀ ਦਿਖਾ ਚੁੱਕਾ। ਵੀਡੀਓਜ਼ ਉਹੀ ਹੋਣਗੇ ਜੋ ਮੌਕੇ ਤੇ ਹੋਇਆ, ਚਾਹੇ ਉਹ ਤੁਸੀਂ ਭੇਜ ਦਿਓ, ਚਾਹੇ ਗੁਰਤੇਜ ਢਿੱਲੋਂ ਭੇਜ ਦੇ, ਚਾਹੇ ਕੋਈ ਹੋਰ ਪੱਤਰਕਾਰ ਭੇਜ ਦੇ। ਉਹਨੂੰ ਤੁਸੀਂ ਛੇ- ਉਹਨੂੰ ਕੋਈ ਛੇੜਖਾਨੀ ਨਹੀਂ ਕਰ ਸਕਦੇ। ਜਿਹੜਾ ਮਰਜ਼ੀ ਜੋ ਮਰਜ਼ੀ ਭੇਜੇ, ਜੋ ਸੱਚਾਈ ਉਹ ਸੱਚਾਈ ਰਹਿਣੀ ਹੈ। ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ, ਜਿਹੜੇ ਆਪਣੇ ਰਾਏ ਸਾਹਿਬ ਨੇ, ਮੇਰੇ ਬਹੁਤ ਅੱਛੇ ਅ, ਭਰਾ ਨੇ ਮੇਰੇ, ਮੇਰਾ ਸਤਿਕਾਰ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਪਿਆਰ ਹੈ ਉਹਨਾਂ ਨਾਲ, ਕਿ ਸਬੂਤ ਤਾਂ ਅਸੀਂ ਉਹਦੇ ਇਕੱਠੇ ਕਰੀਦੇ ਹੁੰਦੇ ਆ ਜਿਹੜੀ ਚੀਜ਼ ਕਿਤੇ ਨਾ ਸ਼ੋਅ ਹੋਈ ਹੋਵੇ। ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ 'ਚ ਵੀ ਦੇ ਚੁੱਕੇ ਹਾਂ, ਮੀਡੀਆ 'ਚ ਵੀ ਦੇ ਚੁੱਕੇ ਹਾਂ, ਪੈਨ ਡਰਾਈਵ 'ਚ ਵੀ ਦੇ ਚੁੱਕੇ ਹਾਂ ਕਿ ਕਿਹਨੇ ਕੁੱਟਮਾਰ ਕੀਤੀ, ਕਿਉਂ ਕੀਤੀ, ਕਿੰਨੇ ਵਜੇ ਕੀਤੀ, ਸਾਰੇ ਚੀਜ਼ਾਂ ਦੇ ਚੁੱਕੇ ਹਾਂ। ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਕਿ ਜਿਹੜੇ ਦੋਸ਼ੀ ਨੇ ਉਹ ਮਾਫੀ ਮੰਗ ਰਹੇ ਨੇ। ਫਿਰ ਇਨਵੈਸਟੀਗੇਸ਼ਨ ਦਾ ਤਾਂ ਪਾਰਟ ਹੀ ਨਹੀਂ ਰਹਿ ਜਾਂਦਾ। ਕਾਹਦੀ ਇਨਵੈਸਟੀਗੇਸ਼ਨ ਹੁੰਦੀ ਹੈ, ਮੈਨੂੰ ਐਂ ਦੱਸੋ? ਜਦੋਂ ਐਸਐਸਪੀ ਨਾਨਕ ਸਾਹਿਬ ਨੇ ਤੇ ਬਾਰਾਂ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਨੇ, ਤਾਂ ਕੁਝ ਸੋਚ ਕੇ ਕੀਤੇ ਹੋਣਗੇ, ਦੋਸ਼ੀ ਸੀਗੇ ਤਾਂ ਹੀ ਕੀਤੇ ਨੇ, ਬਾਕੀ ਮੁਲਾਜ਼ਮ ਨਹੀਂ ਕੀਤੇ। ਸੋ ਆਹ ਤਾਂ ਸਿਰਫ ਉਹ ਟਾਈਮ ਹੁੰਦਾ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ, ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ। ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅਣਛੂਹਾ ਪਹਿਲੂ ਹੁੰਦਾ ਵੀ ਆਹ ਆਪਾਂ ਚੈੱਕ ਨਹੀਂ ਕੀਤਾ। ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ, ਇਸ ਤੋਂ ਬਾਅਦ ਤਾਂ ਕੋਈ ਰਹਿ ਹੀ ਨਹੀਂ ਜਾਂਦਾ। ਤਾਂ ਮੈਨੂੰ
ਐਸਐਸਪੀ ਨੂੰ ਟ੍ਰਾਂਸਫਰ ਕਰਨ
ਐਸਐਸਪੀ ਐਸਐਸਪੀ ਨੂੰ ਟ੍ਰਾਂਸਫਰ ਵੀ ਕਰ ਰਹੇ ਨੇ ਸ਼ਾਮ ਨੂੰ ਪੰਜ ਵਜੇ ਤੱਕ, ਛੇ ਵਜੇ ਤੱਕ। ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ, ਉਹਦੇ 'ਤੇ ਵੀ ਮਾਨ ਸਾਹਿਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ ਛੇ ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ, ਸਖਤ ਤੋਂ ਸਖਤ ਕਾਰਵਾਈ ਹੋਣੀ ਹੈ। ਸ਼ਾਮ ਨੂੰ ਪੰਜ ਵਜੇ ਇੱਥੇ ਸਾਰਿਆਂ ਨੇ ਆ ਜਾਣਾ ਤੇ ਕਾਰਵਾਈ ਹੋਊਗੀ, ਮੈਨੂੰ ਪੂਰੀ ਉਮੀਦ। ਦੇਖੋ, ਪ੍ਰੈਸ਼ਰਾਈਜ਼ ਜਿਹੜੇ ਮੇਰੇ ਸ਼ੁਭ ਚਿੰਤਕ ਪੁਲਿਸ ਅਫਸਰ ਹੈਗੇ ਨੇ, ਉਹਨਾਂ ਨੇ ਮੈਨੂੰ ਕਿਹਾ ਸੀ ਢਿੱਲੋਂ ਸਾਹਿਬ ਆਪਣਾ ਧਿਆਨ ਰੱਖਣਾ ਸ਼ੁਰੂ ਕਰ ਦਿਓ ਕਿ ਜਿਹੜੇ ਪੁਲਿਸ ਅਫਸਰ ਨੇ, ਕਿਉਂਕਿ ਤੁਸੀਂ ਪੂਰੇ ਪੰਜਾਬ ਦੀ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅੱਜ ਤੱਕ ਕਿਸੇ ਨੇ ਅੱਜ ਤੱਕ ਪੰਜਾਬ ਦੀ ਪੁਲਿਸ ਨਾਲ ਐਡਾ ਸਟੈਂਡ ਨਹੀਂ ਲਿਆ ਜਿਵੇਂ ਤੁਸੀਂ ਲੈ ਕੇ ਬਹਿ ਗਏ, ਤੇ ਹੁਣ ਆਪਣਾ ਧਿਆਨ ਰੱਖਿਓ। ਆਹ ਕਹਿੰਦੇ ਤੁਹਾਨੂੰ ਅਗਾਹ ਕਰ ਰਿਹਾ ਮੈਂ, ਤੁਹਾਡੇ ਤਰ੍ਹਾਂ ਦੇ ਤੁਹਾਡੇ ਤੇ ਤਿੰਨ ਤਰ੍ਹਾਂ ਦੇ ਪਰਚੇ ਪਾਉਣ ਬਾਰੇ ਪੰਜਾਬ ਪੁਲਿਸ ਵਾਲੇ ਸੋਚ ਰਹੇ ਨੇ। ਕਿਸੇ ਲੇਡੀ ਦਾ ਪਰਚਾ ਵੀ ਧਰਨੇ ਪ੍ਰਦਰਸ਼ਨ 'ਚ ਆਪਾਂ ਕਰਦੇ ਹਾਂ, ਪੋਲੀਟੀਕਲ ਹੈ ਜਾਂ ਹੋਰ ਵੀ ਕਰਦੇ ਹਾਂ, ਵੀ ਉੱਥੇ ਕਿਸੇ ਤਰ੍ਹਾਂ ਦੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਗੱਡੀ 'ਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਅਸਲਾ, ਉਹਦਾ ਵੀ ਪਰਚਾ ਪਾਉਣ ਦੀ ਆ ਤਿਆਰੀ ਕਰ ਰਹੇ ਨੇ, ਆਪਣਾ ਧਿਆਨ ਰੱਖਿਓ। ਉਹ ਕੱਲ੍ਹ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀय ਰਾਜਨਾਥ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕੇ ਹਾਂ, ਰਿਟਨ ਵੀ ਦੇ ਚੁੱਕੇ ਹਾਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੇਰਾ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕੇ ਹਾਂ। ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕੇ ਹਾਂ ਕਿ ਆਹ ਘਟਨਾ ਮੇਰੇ ਨਾਲ ਵਾਪਰ ਸਕਦੀ ਹੈ ਤੇ ਪੂਰੀ ਉਹਨਾਂ ਨੂੰ ਅਗਾਹ ਕਰ ਚੁੱਕੇ ਹਾਂ। ਤੇ ਮੈਨੂੰ ਆਸ ਹੈ ਬਣਦੀ ਕਾਰਵਾਈ ਸਾਰਿਆਂ 'ਤੇ ਹੋਊਗੀ ਜਿਹੜੇ ਵੀ ਆ ਕਰਨਗੇ। ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ, ਮੈਂ ਸੱਚਾ ਸੱਚ ਦੀ ਲੜਾਈ ਲੜ ਰਿਹਾ, ਪੂਰੇ ਤਕੜੇ ਹੋ ਕੇ ਲੜਾਂਗੇ।
ਅੱਜ ਸੂਬੇ ਭਰ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਸਿਆਸੀ ਦੇ ਵੱਲੋਂ ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ ਦੇ ਪੈਂਤੀ ਥਾਵਾਂ ਦੇ ਉੱਤੇ ਪ੍ਰਦਰਸ਼ਨ ਕੀਤਾ ਗਿਆ ਔਰ ਇਹਨਾਂ ਪ੍ਰਦਰਸ਼ਨ ਦੇ ਵਿੱਚ ਉਹਨਾਂ ਦੇ ਵੱਲੋਂ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਸੰਗਰੂਰ ਵਾਲੀ ਔਰ ਇਸ ਤੋਂ ਇਲਾਵਾ ਬਹੁਤ ਸਾਰੇ ਮੰਤਰੀ ਔਰ ਵਿਧਾਇਕਾਂ ਦੇ, ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਕੀਤੇ ਗਏ। ਔਰ ਇਸ ਮੌਕੇ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਹੁਣਾਂ ਨੂੰ ਲੈ ਕੇ ਜਿੱਥੇ ਉਹਨਾਂ ਨੇ ਚਿੰਤਾ ਜ਼ਾਹਰ ਕੀਤੀ ਆ, ਉੱਥੇ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਆਡਾ ਲੈਣ ਨੂੰ ਬਿਲਕੁਲ ਤਿਆਰ ਹਾਂ, ਸਾਡੇ ਨਾਲ ਬਹੁਤ ਵੱਡਾ ਧੱਕਾ ਕੀਤਾ ਹੈ, ਸਾਡਾ ਇੰਨੇ ਮਹੀਨਿਆਂ ਦਾ ਚੱਲ ਰਿਹਾ ਜਿਹੜਾ ਅੰਦੋਲਨ ਸੀ ਉਸ ਨੂੰ ਸਰਕਾਰ ਨੇ ਗਿਣੇ ਮਿੱਥੇ ਤਰੀਕੇ ਦੇ ਨਾਲ ਖੇਰੂ ਖੇਰੂ ਕੀਤਾ। ਔਰ ਇਸ ਦੇ ਲਈ ਉਹਨਾਂ ਨੇ ਕਿਹਾ ਕਿ ਸਿਰਫ ਸਾਡੇ ਨਾਲ ਇਹ ਧੱਕਾ ਨਹੀਂ ਹੋਇਆ, ਸਾਡੇ ਨਾਲ ਧੱਕਾ ਇਹ ਵੀ ਹੋਇਆ ਕਿ ਸਾਡਾ ਬਹੁਤ ਸਾਰਾ ਸਮਾਨ ਚੋਰੀ ਹੋ ਗਿਆ ਉੱਥੇ, ਔਰ ਇਸ ਕਰਕੇ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿ ਪੰਜਾਬ ਸਰਕਾਰ ਸਾਨੂੰ ਇਨਸਾਫ ਦੇਵੇ ਔਰ ਜਿਹੜਾ ਸਾਡਾ ਕਿਸਾਨਾਂ ਦਾ ਸਮਾਨ ਚੋਰੀ ਹੋਇਆ ਅਸੀਂ ਉਹਦੀ ਇੱਕ ਇੱਕ ਸਮਾਨ ਦੀ ਜਿਹੜੀ ਭਰਪਾਈ ਹੈ ਉਹ ਪੰਜਾਬ ਸਰਕਾਰ ਤੋਂ ਕਰਾਵਾਂਗੇ। ਇਸ ਮੌਕੇ ਦੇ ਉੱਤੇ ਸਰਵਣ ਸਿੰਘ ਪੰਧੇਰ ਬੜੇ ਗੁੱਸੇ ਦੇ ਵਿੱਚ ਨਜ਼ਰ ਆਏ ਨੇ।
ਦੇਖੋ, ਅੱਜ ਧਾਰੀਵਾਲ ਸਾਹਿਬ ਦੇ ਬਾਰ ਮੂਹਰੇ ਆਪਾਂ ਬੈਠੇ ਹੈਗੇ ਆ, ਜਿਹੜੇ ਕੈਬਨਿਟ ਮਿਨਿਸਟਰ ਪੰਜਾਬ ਨੇ। ਦੂਜਾ ਧਰਨਾ ਏਟੀਓ ਦੇ ਆ। ਲਗਭਗ ਪੰਜਾਬ ਦੇ ਵਿੱਚ ਸਤਾਰਾਂ ਜ਼ਿਲ੍ਹਿਆਂ ਵਿੱਚ ਤੇਤੀ ਤੋਂ ਪੈਂਤੀ ਥਾਵਾਂ ਤੇ ਆਪਣਾ ਅੱਜ ਦਾ ਬਾਰਾਂ ਤੋਂ ਚਾਰ ਵਜੇ ਤੱਕ ਪ੍ਰੋਗਰਾਮ ਹੈ। ਇੱਕ ਤਾਂ ਸਾਡੀਆਂ ਬਾਰਾਂ ਮੰਗਾਂ, ਜਿਵੇਂ ਐਮਐਸਪੀ, ਲੀਗਲ ਗਰੰਟੀ ਕਾਨੂੰਨ, ਕਰਜ਼ਾ ਮਾਫੀ। ਪਰ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਜੋ ਜ਼ਬਰ ਜ਼ੁਲਮ ਭਗਵੰਤ ਮਾਨ ਦੀ ਸਰਕਾਰ ਨੇ ਸ਼ੰਭੂ ਤੇ ਖਨੌਰੀ ਤੇ ਮੋਦੀ ਦੇ ਕਹੇ ਤੇ ਕੀਤਾ, ਜਿਹਦੇ ਵਿੱਚ ਆਮ ਕਿਸਾਨਾਂ ਮਜ਼ਦੂਰਾਂ ਤੇ ਜਿਹੜੀ ਡਾਂਗ ਵਰ੍ਹਾਈ ਆ, ਕੁਝ ਅਧਿਕਾਰੀਆਂ ਨੇ ਸੀਨੀਅਰ ਲੀਡਰ ਜਿਵੇਂ ਬ੍ਰਹਮਕੇ ਉਹਨਾਂ ਤੇ ਡਾਂਗ ਵਰ੍ਹਾਈ ਆ, ਔਰ ਜਿਹੜਾ ਸਾਡਾ ਟਰੈਕਟਰ ਟਰਾਲੀ ਤੋਂ ਲੈ ਕੇ ਹਰ ਤਰ੍ਹਾਂ ਦਾ ਸਮਾਨ ਜਿਹੜਾ ਚੋਰੀ ਕੀਤਾ ਹੈਗਾ ਵਾ, ਉਹ ਸਮਾਨ ਦੀ ਭਰਪਾਈ ਕਰਾਉਣੀ ਆ, ਦੋਸ਼ੀ ਅਧਿਕਾਰੀਆਂ ਨੂੰ ਸਜ਼ਾ ਦੇਣੀ ਹੈ, ਜਿਵੇਂ ਐਮਐਲਏ ਗੁਰਲਾਲ ਸਿੰਘ ਘਨੌਰ ਆ, ਜਿਹਦੇ ਸਾਥੀਆਂ ਦਾ ਉੱਥੇ ਇਲਜ਼ਾਮ ਲੱਗਿਆ ਉਹਨਾਂ ਦੇ ਉੱਤੇ ਵੀ ਉਹਨਾਂ ਨੇ ਜਿਹੜਾ ਵਾ ਉੱਥੇ ਚੋਰੀਆਂ ਕਰਵਾਈਆਂ ਹੈਗੀਆਂ, ਉਹਦੀ ਮੈਂਬਰਸ਼ਿਪ ਖਾਰਜ ਕਰਾਉਣੀ ਹੈਗੀ ਆ। ਔਰ ਜਿਹੜੇ ਦੋਸ਼ੀਆਂ ਨੂੰ ਵਿੱਚ ਵਾੜ ਕੇ ਡਕੈਤੀਆਂ ਕਰਾਈਆਂ ਸਰਕਾਰ ਨੇ, ਉਹਨਾਂ ਖਿਲਾਫ ਕਾਰਵਾਈ ਕਰਾਉਣੀ ਆ। ਅਜਿਹੀਆਂ ਮੰਗਾਂ ਨੂੰ ਲੈ ਕੇ ਅੱਜ ਦੇ ਜਿਹੜੇ ਆ ਪੂਰੇ ਪੰਜਾਬ ਪੱਧਰੀ ਦੋਵਾਂ ਫੋਰਮਾਂ ਵੱਲੋਂ ਜਿਹੜੇ ਆ ਉਹ ਅੰਦੋਲਨ ਚੱਲ ਰਿਹਾ ਹੈਗਾ ਵਾ।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ ਬਿਲ ਟੀਵੀ ਯੂਕੇ ਦੇ ਨਾਲ। ਧੰਨਵਾਦ।